ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਤੇ ਸਖਤ ਠੰਡ ਨੂੰ ਨਿਜਾਤ ਦਿਵਾਉਣ ਲਈ ਮੱਕੜ ਪਰਿਵਾਰ ਤੇ ਗੁਰੂ ਨਾਨਕ ਰੋਡ ਸਮਰਾਲਾ ਦੇ ਸਮੂਹ ਦੁਕਾਨਦਾਰਾਂ ਵੱਲੋਂ ਬ੍ਰੈਡ ਪਕੌੜੇ ਅਤੇ ਚਾਹ ਦੇ ਲੰਗਰ ਲਗਾਏ ਗਏ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਸੋਨੂ ਮੱਕੜ, ਸ਼ਹਿਰੀ ਪ੍ਰਧਾਨ ਸਨੀ ਦੁਆ ਅਤੇ ਰਣਧੀਰ ਧੀਰਾ ਨੇ ਦੱਸਿਆ ਕਿ ਗੁਰੂ ਨਾਨਕ ਰੋਡ ਦੇ ਸਮੂਹ ਦੁਕਾਨਦਾਰਾਂ ਦੇ ਸਹਿਯੋਗ ਨਾਲ ਆਮ ਰਾਹਗੀਰਾਂ ਅਤੇ ਗੁਰੂ ਘਰਾਂ ਦੇ ਦਰਸ਼ਨਾਂ ਲਈ ਜਾ ਰਹੀ ਸੰਗਤ ਲਈ ਬ੍ਰੈਡ ਪਕੌੜਿਆਂ ਤੇ ਚਾਹ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਲੰਗਰ ਨੂੰ ਵਰਤਾਉਣ ਲਈ ਨੌਜਵਾਨਾਂ ਵੱਲੋਂ ਉਤਸ਼ਾਹ ਨਾਲ ਸੇਵਾ ਕੀਤੀ ਗਈ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਜੀ, ਕੀ ਕਹਿਣਾ ਚਾਹੁੰਦੇ ਹੋ? ਲੰਗਰ ਸੇਵਾ ਚੱਲ ਰਹੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਵੱਲੋਂ ਤੇ ਆਪਣੇ ਗੁਰੂ ਨਾਨਕ ਰੋਡ ਸਾਰੇ ਨਿਵਾਸੀਆਂ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਗੁਰਪੁਰਬ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਜਿਹੜਾ ਇਹ ਗੁਰੂ ਨਾਨਕ ਰੋਡ ਤੇ ਸਾਰੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਲੰਗਰ ਲਾਇਆ ਗਿਆ, ਇਹ ਅੱਜ ਗੁਰਪੁਰਬ ਨੂੰ ਮਹੱਤਵ ਰੱਖਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਗੁਰਪੁਰਬ ਮਨਾਇਆ ਜਾ ਰਿਹਾ ਸਾਰੇ ਦੇਸ਼ ਦੇ ਵਿੱਚ, ਅੱਜ ਸਮਰਾਲਾ ਸ਼ਹਿਰ ਦੇ ਵਿੱਚ ਵੀ ਗੁਰੂ ਨਾਨਕ ਰੋਡ ਤੇ ਦੁਕਾਨਦਾਰਾਂ ਵੱਲੋਂ ਲਗਾਇਆ ਗਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਲੰਗਰ ਵਿੱਚ ਆਓ ਤੇ ਜਿਹੜਾ ਗੁਰੂ ਦਾ ਲੰਗਰ ਹੈ ਤੇ ਚਾਹ ਦਾ ਤੇ ਬ੍ਰੈਡ ਦਾ ਲੰਗਰ ਲੱਗਿਆ, ਇਸ ਨੂੰ ਛਕ ਕੇ ਜਾਓ। ਤੇ ਸਾਨੂੰ ਇਹੋ ਜਿਹੇ ਲੰਗਰ ਲਾਣੇ ਚਾਹੀਦੇ ਨੇ। ਸਾਨੂੰ ਗੁਰੂਆਂ ਨੂੰ ਆਪਣਿਆਂ ਨੂੰ ਯਾਦ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਗੁਰੂਆਂ ਦੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਆਪਾਂ ਭੁੱਲ ਨਾ ਸਕੀਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸ਼ਹਿਰ ਨਿਵਾਸੀਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਲੱਖ ਲੱਖ ਵਧਾਈਆਂ। ਅੱਜ ਸਮੂਹ ਗੁਰੂ ਨਾਨਕ ਰੋਡ ਦੇ ਦੁਕਾਨਦਾਰਾਂ ਤੇ ਮਹੱਲਾ ਨਿਵਾਸੀਆਂ ਵੱਲੋਂ ਤੇ ਮੱਕੜ ਪਰਿਵਾਰ ਵੱਲੋਂ ਇੱਕ ਬਹੁਤ ਹੀ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਸਾਰੇ ਮਹੱਲਾ ਨਿਵਾਸੀ ਵੀ ਤੇ ਸ਼ਹਿਰ ਨਿਵਾਸੀ ਵਧਾਈ ਦੇ ਪਾਤਰ ਨੇ। ਵਧੀਆ ਕਾਰਜ ਕੀਤਾ ਹੈ ਤੇ ਸਾਰੇ ਸ਼ਹਿਰ ਨਿਵਾਸੀ ਨੂੰ ਇੱਕ ਵਾਰ ਫੇਰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੇ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਇੱਥੇ ਲੰਗਰ ਲਾਇਆ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ। ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਲਾਇਆ ਹੈ ਤੇ ਇੱਥੇ ਆਓ ਤੇ ਬ੍ਰੈਡ ਚਾਹ ਦਾ
ਲੰਗਰ ਛਕੋ।
ਲੰਗਰ ਛਕੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਦੀ ਖੁਸ਼ੀ 'ਚ ਲੰਗਰ ਭੰਡਾਰ ਸਾਰੇ ਮਹੱਲੇ ਵੱਲੋਂ ਲਾਇਆ ਗਿਆ ਹੈ। ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਇਹ ਕਿਹੜੀ ਜਗ੍ਹਾ ਤੇ ਲਗਾਇਆ ਜੀ ਲੰਗਰ, ਕਿਹੜੀ ਚੀਜ਼ ਦਾ?
ਦਲਬ ਦਲਬ ਨਗਰ, ਗੁਰੂ ਨਾਨਕ ਰੋਡ ਸਮਰਾਲਾ, ਨਜ਼ਦੀਕ ਸਨੀ ਦੁਕਾਨ ਮਹਿਲਾਂ ਦੀ।
ਲੰਗਰ ਕਿਹੜੀ ਚੀਜ਼ ਦਾ ਲਗਾਇਆ ਜੀ?
ਲੰਗਰ ਬ੍ਰੈਡ ਪਕੌੜਾ, ਚਾਹ। ਸਾਰਿਆਂ ਨੂੰ ਸਨੀ ਵੱਲੋਂ ਵੀ ਵਧਾਈਆਂ ਹੋਣ, ਮੇਰੇ ਵੱਲੋਂ ਵੀ ਵਧਾਈਆਂ ਹੋਣ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਰਾਲਾ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਇੱਥੇ ਸਮਰਾਲਾ ਗੁਰੂ ਨਾਨਕ ਰੋਡ ਤੇ ਦਲਬ ਨਗਰ ਦੇ ਨੇੜੇ ਅਹ ਬ੍ਰੈਡ ਪਕੌੜਿਆਂ ਦਾ ਲੰਗਰ ਲਾਇਆ ਗਿਆ ਤੇ ਸਾ- ਸਾਰੇ ਸਮਰਾਲਾ ਨਿਵਾਸੀਆਂ ਨੂੰ ਅਹ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਤੇ ਸਨੀ ਦੁਆ ਜੀ ਵੱਲੋਂ ਲੱਖ ਲੱਖ ਮੁਬਾਰਕਾਂ ਜੀ। ਮੱਕੜ ਜੀ ਤੇ ਸੋਨੂ ਸੋਨੂ ਹਰਜੀਤ ਸਿੰਘ ਜੀ ਤੇ ਇਹ ਪਰਿਵਾਰ ਵੱਲੋਂ ਲੰਗਰ ਦੀ ਵੱਲ ਸੇਵਾ ਲਗਾਈ ਗਈ ਹੈ ਤੇ ਸਾਰੇ ਸਮਰਾਲੇ ਨੂੰ ਔਰ ਸ਼ਹਿਰ ਨੂੰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ।